Anti narcotic cum special operation cell ਵੱਲੋਂ ਇੱਕ ਵੱਡੀ ਸਫਲਤਾ ਹਾਸਿਲ ਉਸ ਸਮੇਂ ਕੀਤੀ ਹੈ ਜਦੋਂ ਪਿੰਡ ਛੱਤ ਦੇ ਵਿੱਚ ਇੱਕ ਵੱਡੀ ਜੋ ਨਸ਼ੇ ਦੀ ਖੇਪ ਤੇ ਵੱਡੀ ਇੱਕ ਰਕਮ ਬਰਾਮਦ ਕੀਤੀ ਗਈ ਹੈ। ਸਾਡੇ ਨਾਲ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰ ਲੈਣੇ। ਸਰ, ਪਹਿਲਾਂ ਤਾਂ ਪੂਰਾ ਮਾਮਲੇ ਤੇ ਚਾਨਣਾ ਪਾਓ, ਇਤਲਾਹ ਕਿਵੇਂ ਮਿਲੀ ਸੀ ਤੇ ਕੀ ਕੀ ਕੁਛ ਹੈ ਜਿਹੜਾ ਕਾਬੂ ਦੇ ਵਿੱਚ ਕੀਤਾ ਹੈ?
ਸਰ, ਕੱਲ੍ਹ ਸ਼ਾਮੀ ਮਿਤੀ 17/5 ਨੂੰ Anti Narcotic cum Special Operation Cell Rupnagar Range ਦੀ ਟੀਮ ਨੇੜੇ ਛੱਤ ਸਰਕਾਰੀ ਹਾਈ ਸਕੂਲ ਕੋਲ ਮੌਜੂਦ ਸੀ, ਤਾਂ ਉੱਥੇ ਇਨਫੋਰਮੇਸ਼ਨ ਮਿਲੀ ਕਿ ਅਨਵਰ ਖਾਨ ਏਲੀਅਸ ਕਾਕਾ, ਸਨ of Akbar Khan, ਵਾਸੀ ਛੱਤ, ਜੋ ਕਿ ਭਾਰੀ ਮਾਤਰਾ ਵਿੱਚ ਭੁੱਕੀ, ਚੂਰਾ ਪੋਸਤ ਅਤੇ ਅਫੀਮ ਦਾ ਵੇਚਣ ਦਾ ਕੰਮ ਕਰਦਾ ਹੈ, ਜਿਸ ਕੋਲ ਕਿ ਕਾਫੀ ਜੋ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਹੈਗਾ ਹੈ, ਜਿਸ ਸੰਬੰਧੀ ਮੁਕੱਦਮਾ ਐਨਡੀਪੀਐਸ ਅਧੀਨ ਥਾਣਾ Zirakpur ਵਿਖੇ ਦਰਜ ਕਰਾਉਣ ਤੋਂ ਬਾਅਦ ਨੇੜੇ ਸਰਕਾਰੀ ਹਾਈ ਸਕੂਲ ਛੱਤ ਵਿਖੇ ਦੋਸ਼ੀ ਦੀ ਕਾਰ ਰੋਕ ਕੇ ਚੈੱਕ ਕੀਤੀ, ਤਾਂ ਜਿਸ ਵਿੱਚੋਂ 45 ਕਿਲੋ ਭੁੱਕੀ ਚੂਰਾ ਪੋਸਤ, 1.5 ਕਿਲੋ ਅਫੀਮ ਅਤੇ 12 ਲੱਖ ਰੁਪਏ ਡਰੱਗ ਮਨੀ ਮਿਲੀ ਹੈ, ਜਿਸ ਨੂੰ ਹਸਬ ਜਾਬਤਾ ਗ੍ਰਿਫਤਾਰ ਕਰਕੇ ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਜਿਸ ਸੰਬੰਧੀ ਇਸ ਦੇ ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲ ਕੇ ਜੋ ਵੀ ਮਤਲਬ ਕਿ ਪ੍ਰਾਪਤੀ ਹੁੰਦੀ ਹੈ, ਉਹ ਲਿਆਂਦੀ ਜਾਵੇਗੀ। ਸਾਨੂੰ ਪੂਰਨ ਭਰੋਸਾ ਹੈ ਕਿ ਇਸ ਦੇ ਹੋਰ ਵੀ ਮਤਲਬ ਜਿਹੜੇ ਸਾਥੀ ਹੈਗੇ ਆ, ਉਹਨਾਂ ਨੂੰ ਫੜਨ ਵਿੱਚ ਪੁਲਿਸ ਕਾਮਯਾਬ ਹੋਵੇਗੀ।
ਸਰ, ਹੁਣ ਤੱਕ ਦੀ ਜਿਹੜੀ ਜਾਂਚ ਹੈ ਆਪਣੇ ਵੱਲੋਂ ਕੀਤੀ ਗਈ ਹੈ, ਉਸ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਕਿ ਪੁਰਾਣਾ ਰਿਕਾਰਡ ਮੁਲਜ਼ਮ ਦਾ ਕਿਸ ਤਰ੍ਹਾਂ ਦਾ ਪਤਾ ਲੱਗਿਆ ਹੈ ਜਾਂ ਹੋਰ ਕਿੰਨਾ ਕੁ ਵੱਡਾ ਜਿਹੜਾ ਇਹ ਗਰੋਹ ਹੋ ਸਕਦਾ ਹੈ?
ਇਸ ਦੋਸ਼ੀ ਦੇ ਖਿਲਾਫ ਥਾਣਾ ਸੋਹਾਣਾ ਵਿਖੇ ਇੱਕ ਐਨਡੀਪੀਐਸ ਦਾ ਪਹਿਲਾਂ ਹੀ ਆਪਣਾ ਮੁਕੱਦਮਾ ਦਰਜ ਹੋ ਚੁੱਕਾ ਹੈਗਾ ਹੈ ਤੇ ਇਸ ਦੇ ਜਿਹੜੇ ਹੋਰ ਸਾਥੀ ਆ, ਉਹ ਜਾਂ ਲੇਟੈਸਟ ਇਨਕੁਆਇਰੀ ਕਰ ਰਹੇ ਆ ਆਪਾਂ, ਉਸ ਤੋਂ ਬਾਅਦ ਦੇਖਦੇ ਹਾਂ ਜੀ ਹੁਣ ਮਤਲਬ ਕਿ ਇਨਵੈਸਟੀਗੇਸ਼ਨ ਕਿਸ ਪੱਖ।
ਸਰ, ਕਿੰਨੇ ਕੁ ਟਾਈਮ ਤੋਂ ਇਹ ਨਸ਼ਾ ਜਿਹੜਾ ਉੱਥੇ ਵਿਕ ਰਿਹਾ ਸੀ, ਕੋਈ ਇਸ ਦੀ ਵੀ ਕੋਈ ਜਾਣਕਾਰੀ ਮਿਲੀ ਹੈ?
ਕਰੀਬ ਇਹ 10-12 ਸਾਲ ਤੋਂ ਇਹੀ ਕੰਮ ਕਰ ਰਿਹਾ ਸੀਗਾ ਜੀ, ਪਰ ਕਦੇ ਬਾਹਰ ਲੰਘ ਜਾਂਦਾ ਸੀਗਾ, ਕਦੇ ਇੱਧਰ ਆ ਜਾਂਦਾ ਸੀਗਾ। ਹੁਣ ਤਕਰੀਬਨ ਇਹ ਕਰਿਆਨੇ ਦੀ ਦੁਕਾਨ ਉੱਥੇ ਕਰ ਰਿਹਾ ਸੀਗਾ ਆਪਣੇ ਪਿੰਡ ਹੀ, ਤੇ ਉੱਥੇ ਕਰਿਆਨੇ ਦੀ ਦੁਕਾਨ ਦੀ ਆੜ ਵਿੱਚ ਹੀ ਆਪਣਾ ਇਹ ਕੰਮ ਕਰ ਰਿਹਾ ਸੀ।
ਤੇ ਸਰ, ਕੁੱਲ ਜੇ ਆਪਾਂ ਮਾਤਰਾ ਦੀ ਗੱਲ ਕਰੀਏ ਜਿੰਨੀ ਵੀ ਹੁਣ ਤੱਕ ਫੜੀ ਗਈ ਹੈ, ਤੇ ਮਾਰਕੀਟ ਵੈਲਿਊ ਕੀ ਹੈ ਇਸ ਦੀ?
ਮਾਰਕੀਟ ਵੈਲਿਊ ਦੇਖੋ ਜੀ, ਅਪਰੋਕਸੀਮੇਟ ਮਾਰਕੀਟ ਵੈਲਿਊ ਕੋਈ 5 ਲੱਖ ਤਾਂ ਅਪਰੋਕਸੀਮੇਟ ਮੰਨ ਕੇ ਚੱਲ ਸਕਦੇ ਹਾਂ ਜੀ ਆਪਾਂ।
ਤੇ ਇਸ ਤੋਂ ਇਲਾਵਾ ਜਿਹੜਾ 12 ਲੱਖ ਰੁਪਇਆ ਉਹ ਅਲੱਗ ਤੋਂ ਫੜਿਆ ਗਿਆ?
12 ਲੱਖ ਰੁਪਏ ਐਕਸਟਰਾ ਹੈਗਾ ਜੀ, ਜੋ ਕਿ ਮਾਨਯੋਗ ਜੱਜ ਸਾਹਿਬ ਨੇ ਅੱਜ ਸੀਨ ਕਰਕੇ ਮਾਲ ਮੁਕੱਦਮਾ ਦੀ ਪ੍ਰਾਪਰਟੀ ਬਣ ਚੁੱਕਿਆ ਜੀ ਉਹ, ਤੇ ਉਹਨੂੰ ਦਾਖਲ ਮਾਲਖਾਨਾ ਕਰਾ
ਹੁਣ ਕੋਰਟ 'ਚ ਪੇਸ਼ ਕਰਕੇ ਕੋਈ ਰਿਮਾਂਡ ਵਗੈਰਾ ਲਿਆ ਗਿਆ?
ਅੱਜ ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਇਸ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ।
ਕੀ ਉਮੀਦ ਲੱਗਦੀ ਹੈ ਸਰ, ਵੱਡੇ ਜਿਹੜੇ ਨਸ਼ਾ ਤਸਕਰਾਂ ਦੀ ਕੋਈ ਚੇਨ ਵੀ ਟੁੱਟਣ ਦੀ ਲੱਗਦਾ ਹੈ ਕਿ ਜਾਣਕਾਰੀ ਕੋਈ ਇਹੋ ਜਿਹੀ ਮਿਲੇਗੀ ਜਾਂ ਵੱਡੀ ਨੱਥ ਨਸ਼ਾ ਤਸਕਰਾਂ ਨੂੰ ਪਏਗੀ?
ਇਨਵੈਸਟੀਗੇਸ਼ਨ ਦੌਰਾਨ ਜੋ ਇਸ ਦੇ ਮਤਲਬ ਕਿ ਪੱਖ ਆਪਾਂ ਜਾਣਿਆ ਹੈਗਾ ਹੈ, ਉਹ ਇਸ ਨੂੰ ਭੁੱਕੀ ਚੂਰਾ ਪੋਸਟ ਪਲੱਸ ਫੀਮ ਦੇ ਕੇ ਜਾਂਦੇ ਸੀਗੇ, ਜਿਸ ਨੂੰ ਲੱਭਣ ਲਈ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਵੱਡੀ ਕਾਰਵਾਈ ਹੈ ਤੇ ਹੁਣ ਦੇਖਣਾ ਬੜੇ ਜ਼ਰੂਰੀ ਰਹੇਗਾ ਕਿ ਆਖਿਰਕਾਰ ਅਗਲੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਹੋਰ ਕਿੰਨੀ ਕੁ ਬੜੀ ਇਸ ਨਸ਼ਾ ਤਸਕਰਾਂ ਦੇ ਪਿੱਛੇ ਚੇਨ ਲੱਭਦੀ ਹੈ। ਸੋ ਕੈਮਰਾ ਪਰਸਨ ਵਿਸ਼ਾਲ ਦੇ ਨਾਲ ਦੇਵ ਸ਼ਰਮਾ, Akhandlok, Zirakpur.